ਕਈ ਵਾਰ ਬੰਦੇ ਦੇ ਐਸੀ ਮੱਤ ਵੱਜਦੀ ਹੈਗੀ, ਉਸ ਮਤਲਬ ਚੰਗੀ ਚੀਜ਼ ਛੱਡ ਕੇ ਉਹਦੀ ਮਤਲਬ ਵੀ ਜਿਹੜੀ ਦਿਲ ਆਉਂਦਾ ਗਾ ਉਹਦਾ ਗਧੀ ਤੇ ਆ ਜਾਂਦਾ ਗਾ। ਇਹ ਕਹਾਵਤਾਂ ਬਹੁਤ ਪੁਰਾਣੀਆਂ ਚੱਲਦੀਆਂ ਰਹੀਆਂ ਤੇ ਸੱਚੀਆਂ ਵੀ ਹੁੰਦੀਆਂ ਰਹੀਆਂ ਗਾ। ਇਹ ਅੱਜ ਦੀ ਕਹਾਣੀ ਹੈ ਜਿਹੜੀ ਕੁਛ ਐਸੇ ਬੇਸ ਤੇ ਹੈਗੀ। ਇੱਕ ਬੰਦਾ ਜਾਂਦਾ ਗਾ ਥਾਣੇ ਜਾਂਦਾ ਗਾ, ਥਾਣੇ ਜਾ ਕੇ ਰਿਪੋਰਟ ਲਿਖਾਉਂਦਾ ਗਾ ਵੀ ਜਿਹੜਾ ਮੇਰੀ ਭਰਾ ਵੀ ਉਹਦੀ ਮੌਤ ਹੋ ਚੁੱਕੀ ਹੈਗੀ ਤੇ ਵੀ ਮੈਨੂੰ ਸ਼ੱਕ ਹੈਗਾ ਉਹਨੂੰ ਕਿਸੇ ਨੇ ਮਾਰਿਆ ਹੈਗਾ। ਤੇ ਉਸ ਨੂੰ ਮਤਲਬ ਵੀ ਪੁਲਿਸ ਵਾਲੇ ਉੱਥੋਂ ਦੀਆਂ ਦੋ ਟੀਮਾਂ ਬਣਾਉਂਦੇ ਹੈਗੇ, ਟੀਮਾਂ ਮਤਲਬ ਵੀ ਲੱਗ ਜਾਂਦੀਆਂ ਹੈਗੀਆਂ ਕਾਤਲ ਭਾਲਣ 'ਚ। 150 ਦਾ CCTV check ਕੀਤਾ ਜਾਂਦਾ ਹੈਗਾ ਤੇ ਮਤਲਬ ਵੀ ਹਜ਼ਾਰਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈਗੀ ਸਿਰਫ ਤੇ ਸਿਰਫ ਇੱਕ ਕਾਤਲ ਲੱਭਣ ਵਾਸਤੇ। ਕਿਉਂਕਿ ਜਿਹੜਾ ਮਤਲਬ ਉਹ ਭਰਾ ਗਿਆ ਸੀਗਾ ਸਟੇਸ਼ਨ, ਉਹ ਸਿਰਫ ਇਸੇ ਕਰਕੇ ਗਿਆ ਸੀਗਾ, ਨਾ ਹੀ ਉਹਨੂੰ ਕਿਸੇ ਤੇ ਸ਼ੱਕ ਸੀਗਾ। ਉਹਨੂੰ ਬਸ ਇਹ ਸੀਗਾ ਵੀ ਪਿੱਛੇ ਬਹੁਤ ਘਟਨਾਵਾਂ ਵਾਪਰ ਕੇ ਹਟ ਗਈਆਂ ਗਾ, ਵੀ ਕਤਲ ਕਰ ਦਿੰਦਾ ਗਾ ਬੰਦਾ, ਉਸ ਤੋਂ ਬਾਅਦ ਉਹਨੂੰ ਮਤਲਬ ਇੱਕ ਘਟਨਾ ਦਾ ਰੂਪ ਦੇ ਦਿੰਦਾ ਗਾ। ਉਹਨੂੰ ਇਸ ਗੱਲ ਦਾ ਸ਼ੱਕ ਸੀਗਾ ਵੀ ਮੇਰੇ ਭਰਾ ਨਾਲ ਵੀ ਕਿਤੇ ਇੱਦਾਂ ਦਾ ਨਾ ਹੋਇਆ ਹੋਵੇ। ਜਿਹੜੀ ਕਹਾਣੀ ਅੱਜ ਦੀ ਆਪਾਂ ਕਰਦੇ ਹਾਂਗੇ ਸ਼ੁਰੂ। ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ, ਤੁਹਾਡਾ ਹੋਸਟ ਹੈਪੀ ਸਿਵੀਆਂ। ਤੇ ਜੇ ਮੇਰੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣੇ। ਰਾਜਸਥਾਨ ਦਾ ਇੱਕ ਜ਼ਿਲ੍ਹਾ ਪੈਂਦਾ ਗਾ ਅਲਵਰ, ਉੱਥੋਂ ਦਾ ਨਾ ਇੱਕ ਮਤਲਬ ਵੀ ਨੇੜੇ ਉਹਨਾਂ ਦੇ ਥਾਣਾ ਖੇਰਲੀ ਥਾਣਾ ਗਾ ਪੈਂਦਾ ਗਾ। ਉੱਥੇ ਬਾਈਪਾਸ ਤੇ ਇੱਕ ਘਰ ਹੁੰਦਾ ਗਾ, ਚੰਗੇ ਬੰਦੇ ਦਾ ਮਕਾਨ ਹੁੰਦਾ ਗਾ। ਉਹ ਬੰਦੇ ਦਾ ਨਾਮ ਹੁੰਦਾ ਗਾ ਮਾਨ ਸਿੰਘ। ਬਹੁਤ ਬਹੁਤ ਜਿੱਦੀ ਜਾਇਦਾਦ ਜ਼ਮੀਨ ਵਾਲਾ ਬੰਦਾ ਸੀ, ਕਰੋੜਾਂਪਤੀ ਬੰਦਾ ਸੀਗਾ। ਤੇ 8 ਜੂਨ 2025 ਨੂੰ ਸੁਬਾਹ ਸੁਬਾਹ ਨਾ ਉਹਨਾਂ ਦੇ ਘਰੋਂ ਮਤਲਬ ਰੋਣ ਦੀਆਂ ਆਵਾਜ਼ਾਂ ਆਉਂਦੀਆਂ ਗਾ, ਉੱਚੀ ਉੱਚੀ ਕੋਈ ਚੀਕਾਂ ਮਾਰ ਰਿਹਾ ਸੀਗਾ। ਉਸ ਤੋਂ ਬਾਅਦ ਆਂਢ ਗੁਆਂਢ ਇਕੱਠਾ ਹੁੰਦਾ ਗਾ। ਆਂਢ ਗੁਆਂਢ ਇਕੱਠਾ ਹੋਣ ਤੋਂ ਬਾਅਦ ਇੱਕ ਬੰਦਾ ਪੁਲਿਸ ਨੂੰ ਫੋਨ ਕਰਦਾ ਗਾ। ਜਦੋਂ ਗੁਆਂਢੀ ਦੇਖਦੇ ਆ ਕਿ ਮਾਨ ਸਿੰਘ ਸੀਗਾ ਜਿਹੜਾ ਉਹ ਬੇਹੋਸ਼ ਹੋਇਆ ਪਿਆ ਸੀਗਾ। ਉਸ ਤੋਂ ਬਾਅਦ ਪੁਲਿਸ ਨੂੰ ਫੋਨ ਕਰਕੇ ਉਹਨੂੰ ਹਸਪਤਾਲ ਲਿਆਇਆ ਜਾਂਦਾ ਗਾ, ਪਰ ਹਸਪਤਾਲ ਵਾਲੇ ਉਹਨੂੰ ਮਤਲਬ ਵੀ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਉਸ ਤੋਂ ਬਾਅਦ ਪੁਲਿਸ ਆਪਦੀ ਜਾਂਚ ਸ਼ੁਰੂ ਕਰਦੀ ਹੈਗੀ ਤੇ ਪੁਲਿਸ ਦਾ ਮਤਲਬ ਕੇਸ ਬੰਦ ਕਰਨ ਜਾ ਰਹੀ ਸੀਗੀ, ਪਰ ਉੱਥੇ ਮਾਨ ਸਿੰਘ ਦਾ ਜਿਹੜਾ ਭਰਾ ਸੀਗਾ ਉਹ ਪੁਲਿਸ ਨੂੰ ਜਾ ਕੇ ਕਹਿੰਦਾ ਗਾ ਵੀ ਤੁਸੀਂ ਇਸ ਕੇਸ ਦੀ ਤਫਤੀਸ਼ ਕਰੋ, ਮਤਲਬ ਵੀ ਮੈਨੂੰ ਇਹ ਸ਼ੱਕ ਪੈਂਦਾ ਗਾ ਵੀ ਕਿਸੇ ਨੇ ਮਾਨ ਸਿੰਘ ਦਾ ਕਤਲ ਕੀਤਾ। ਉਹ ਪੁਲਿਸ ਵਾਲੇ ਉਹ ਕਹਿੰਦਾ ਵੀ ਮੈਨੂੰ ਸ਼ੱਕ ਤਾਂ ਹੈ ਨਹੀਂ ਕਿਸੇ ਤੇ, ਪਰ ਜਿਹੜਾ ਮੈਨੂੰ ਇੱਦਾਂ ਲੱਗ ਰਿਹਾ ਹੈਗਾ ਵੀ ਪਿੱਛੇ ਬਹੁਤ ਘਟਨਾਵਾਂ ਵਾਪਰ ਗਈਆਂ, ਵੀ ਮਤਲਬ ਵੀ ਇਹ ਕਤਲ ਕਰਕੇ ਉਸ ਤੋਂ ਬਾਅਦ ਘਟਨਾ ਦਾ ਰੂਪ ਦੇ ਦਿੰਦੇ ਆ ਲੋਕ, ਵੀ ਮੈਨੂੰ ਸ਼ੱਕ ਹੈਗਾ ਵੀ ਮੇਰੇ ਭਰਾ ਨਾਲ ਵੀ ਕਦੇ ਇੱਦਾਂ ਹੀ ਨਾ ਹੋਇਆ ਹੋਵੇ। ਤੇ ਫਿਰ ਪੁਲਿਸ ਉਹਦੇ ਕਹਿਣ ਤੇ, ਮਾਨ ਸਿੰਘ ਦੇ ਭਰਾ ਦੇ ਕਹਿਣ ਤੇ ਟੀਮਾਂ ਬਣਾਉਂਦੀ ਹੈਗੀ ਸਖਤ, ਮਤਲਬ ਵੀ ਟੀਮ ਬਣਾਈ ਜਾਂਦੀ ਹੈਗੀ, ਟੀਮ ਜਾਂਦੀ ਹੈਗੀ, ਸਾਰੇ CCTV check ਕਰਦੀ ਹੈਗੀ, ਉਹਦੇ ਘਰ ਦੇ ਆਲੇ ਦੁਆਲੇ ਦੇ, ਗਲੀਆਂ ਦੇ, ਬਾਈਪਾਸ ਦੇ ਸਾਰੇ CCTV check ਕਰਦੇ ਆ। ਕੁੱਲ ਮਿਲਾ ਕੇ 150 CCTV check ਕਰਦੀ ਹੈ ਪੁਲਿਸ। ਤੇ ਮਤਲਬ ਵੀ ਪੁੱਛਗਿੱਛ ਮਾਨ ਦੇ ਭਰਾ ਤੋਂ ਵੀ ਕਰਦੀ ਹੈਗੀ ਤੇ ਉਹਨਾਂ ਦੇ ਘਰਦਿਆਂ ਤੋਂ ਵੀ ਕਰਦੀ ਹੈਗੀ। ਮਾਨ ਦਾ ਭਰਾ ਕਹਿੰਦਾ ਵੀ ਮੈਨੂੰ ਸ਼ੱਕ ਤਾਂ ਹੈ ਨਹੀਂ ਕਿਸੇ ਤੇ, ਪਰ ਤੁਸੀਂ ਇਸ ਕੇਸ ਨੂੰ ਛੱਡਿਓ ਨਾ, ਮਤਲਬ ਇਹ ਤਫਤੀਸ਼ ਜਾਰੀ ਰੱਖੋ। ਤੇ ਮਾਨ ਸਿੰਘ ਦੀਆਂ ਦੋ ਪਤਨੀਆਂ ਸੀਗੀਆਂ। ਪਹਿਲੀ ਪਤਨੀ ਦੇ ਦੋ ਮੁੰਡੇ ਸੀਗੇ ਤੇ ਇੱਕ ਕੁੜੀ ਸੀਗੀ।
ਜਿਹੜੀ ਦੂਸਰੀ ਪਤਨੀ ਸੀਗੀ, ਉਹ ਪਹਿਲਾਂ ਵੀ ਵਿਆਹੀ ਸੀਗੀ, ਵਿਆਹੀ ਮਤਲਬ ਇਹਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ ਸੀਗਾ ਤੇ ਪਹਿਲੇ ਵਿਆਹ ਤੋਂ ਉਹਦੇ ਕੋਲ ਇੱਕ ਮੁੰਡਾ ਸੀਗਾ ਤੇ ਮਾਨ ਸਿੰਘ ਨਾਲ ਵਿਆਹ ਕਰਾ ਕੇ ਉਸ ਤੋਂ ਬਾਅਦ ਵੀ ਇਹਦੇ ਇੱਕ ਮੁੰਡਾ ਹੋਰ ਹੁੰਦਾ ਗਾ। ਤੇ ਦੋ ਪਤਨੀਆਂ ਸੀਗੀਆਂ ਤੇ ਮਾਨ ਸਿੰਘ ਦੇ ਭਰਾ ਦਾ ਨਾਮ ਸੀਗਾ ਖੇਮ ਚੰਦ। ਹੁਣ ਸਾਰੀ ਫੈਮਿਲੀ ਮਤਲਬ ਵੀ ਬਿਆਨ ਲਿੱਤੇ ਜਾਂਦੇ ਹੈਗੇ ਸਾਰੀ ਫੈਮਿਲੀ ਤੋਂ, ਪਰ ਕੋਈ ਪੁਲਿਸ ਨੂੰ ਇਹਦਾ ਸਬੂਤ ਨਹੀਂ ਮਿਲਦਾ ਜਿਸ ਤੇ ਕੋਈ ਸ਼ੱਕ ਕੀਤਾ ਜਾਵੇ। ਹੁਣ ਪੁਲਿਸ ਮਤਲਬ ਵੀ ਅੱਕ ਹਾਰ ਕੇ ਸਾਰੇ ਮਤਲਬ ਵੀ ਕਾਲ ਡਿਟੇਲਾਂ ਕਢਾਉਂਦੀ ਹੈਗੀ। ਦੋਵੇਂ ਪਤਨੀਆਂ ਦੀਆਂ ਕਾਲ ਡਿਟੇਲਾਂ ਚੈੱਕ ਕੀਤੀਆਂ ਜਾਂਦੀਆਂ, ਖੇਮ ਚੰਦ ਦੀਆਂ ਵੀ ਕਾਲ ਡਿਟੇਲਾਂ ਚੈੱਕ ਕੀਤੀਆਂ ਜਾਂਦੀਆਂ ਤੇ ਉਹਨਾਂ ਦੇ ਬੱਚਿਆਂ ਦੀਆਂ ਵੀ ਕਾਲ ਡਿਟੇਲਾਂ ਚੈੱਕ ਕੀਤੀਆਂ ਜਾਂਦੀਆਂ। ਪੁਲਿਸ ਨੂੰ ਬਾਕੀਆਂ ਕਿਸੇ ਨੂੰ ਕੁਛ ਨਹੀਂ ਮਿਲਦਾ, ਪਰ ਜਿਹੜੀ ਮਤਲਬ ਵੀ ਮਾਨ ਸਿੰਘ ਦੀ ਦੂਸਰੀ ਪਤਨੀ ਸੀਗੀ, ਉਹਦਾ ਨਾਮ ਸੀਗਾ ਅਨੀਤਾ। ਜਦੋਂ ਉਹਦੀ ਕਾਲ ਡਿਟੇਲ ਕਢਾਈ ਜਾਂਦੀ ਹੈ, ਚੈੱਕ ਕੀਤੀ ਜਾਂਦੀ ਹੈ ਕਿ ਪੁਲਿਸ ਨੂੰ ਪਤਾ ਲੱਗਦਾ ਗਾ ਵੀ ਪਿਛਲੇ 4 ਸਾਲ ਤੋਂ ਕਿਸੇ ਇੱਕ ਨੰਬਰ ਨਾਲ ਬਹੁਤ ਜ਼ਿਆਦਾ ਗੱਲ ਹੋ ਰਹੀ ਹੈਗੀ। ਤੇ ਜਦੋਂ ਮਤਲਬ ਨੰਬਰ ਦੀ ਡਿਟੇਲ ਕੱਢੀ ਜਾਂਦੀ ਹੈ ਤੇ ਨੰਬਰ ਦੀ ਡਿਟੇਲ ਤੋਂ ਪਤਾ ਲੱਗਦਾ ਗਾ ਵੀ ਇਹ ਨੰਬਰ ਕਾਂਸੀ ਰਾਮ ਦਾ ਸੀਗਾ, ਜਿਹੜਾ ਵੀ ਮਤਲਬ ਕਚੋਰੀਆਂ ਸਮੋਸਿਆਂ ਦੀ ਦੁਕਾਨ ਲਾਉਂਦਾ ਸੀਗਾ, ਉਸ ਦਾ ਨੰਬਰ ਸੀਗਾ। ਤੇ ਜੇ ਅਨੀਤਾ ਨੂੰ ਮਤਲਬ ਵੀ ਪੁਲਿਸ ਮਤਲਬ ਹਿਰਾਸਤ ਲੈਂਦੀ ਹੈ, ਪੁੱਛਗਿੱਛ ਕਰਦੀ ਹੈ ਕਿ ਤੂੰ ਦੱਸ ਵੀ ਇਸ ਬੰਦੇ ਨਾਲ ਤੂੰ ਇੰਨੀ ਲੰਮੀ ਗੱਲ ਕਿਉਂ ਕਰ ਰਹੀ ਹੈ? ਤੇ ਉਹ ਮਤਲਬ ਵੀ ਬਹਾਨਾ ਮਾਰਦੀ ਹੈਗੀ, ਕਹਿੰਦੀ ਵੀ ਮੇਰੀ ਪਰਚੂਨ ਦੀ ਦੁਕਾਨ ਸੀਗੀ ਤੇ ਕਾਂਸੀ ਰਾਮ ਦੇ ਜਿਹੜਾ ਕਚੋਰੀਆਂ ਦਾ ਕੰਮ ਸੀਗਾ ਤੇ ਤਾਂ ਕਰਕੇ ਮੇਰੇ ਤੋਂ ਸੌਦਾ ਪੱਤਾ ਲੈਣ ਵਾਸਤੇ ਉਹ ਦੁਕਾਨ ਤੇ ਆਉਂਦਾ ਸੀਗਾ, ਵੀ ਤਾਂ ਕਰਕੇ ਵੀ ਮੇਰੀ ਗੱਲ ਇਹਦੇ ਨਾਲ ਹੁੰਦੀ ਰਹਿੰਦੀ ਸੀਗੀ। ਪੁਲਿਸ ਫਿਰ ਸਵਾਲ ਕਰਦੀ ਹੈਗੀ ਅਨੀਤਾ ਨੂੰ ਵੀ ਤੂੰ ਬਾਕੀ ਵੀ ਕਸਟਮਰ ਆਉਂਦੇ ਹੋਣਗੇ, ਵੀ ਉਹਨਾਂ ਨਾਲ ਤੇਰੀ ਇੰਨੀ ਲੰਮੀ ਗੱਲ ਨਹੀਂ ਹੁੰਦੀ, ਸਿਰਫ ਕਾਂਸੀ ਰਾਮ ਨਾਲ ਹੀ ਕਿਉਂ ਹੁੰਦੀ ਹੈਗੀ? ਤੇ ਹੁਣ ਇੱਥੇ ਅਨੀਤਾ ਆਪਦੇ ਸਵਾਲ ਜਵਾਬ 'ਚ ਆਪ ਹੀ ਫਸ ਗਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਕਾਂਸੀ ਰਾਮ ਨੂੰ ਵੀ ਚੱਕ ਲਿਆਉਂਦੀ ਹੈਗੀ। ਫਿਰ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਨਾਲ ਤੇ ਜਿਹੜੀ ਇੱਥੇ ਅਨੀਤਾ ਸੀਗੀ ਉਹ ਟੁੱਟ ਜਾਂਦੀ ਹੈਗੀ, ਸਾਰਾ ਸੱਚ ਦੱਸ ਦਿੰਦੀ ਹੈ। ਅਨੀਤਾ ਦੱਸਦੀ ਹੈ, ਕਹਿੰਦੀ ਮੇਰਾ ਜਿਹੜਾ ਵਿਆਹ ਸੀਗਾ ਉਦੋਂ ਪਹਿਲਾਂ ਵੀ ਵਿਆਹ ਹੋ ਚੁੱਕਿਆ ਸੀਗਾ ਤੇ ਉਸ ਤੋਂ ਮੇਰੇ ਕੋਲ ਇੱਕ ਮੁੰਡਾ ਸੀਗਾ ਤੇ ਮੁੰਡੇ ਹੋਣ ਤੋਂ ਬਾਅਦ ਉਹਦੀ ਮਤਲਬ ਵੀ ਲਵ ਮੈਰਿਜ ਸੀਗੀ ਮਾਨ ਸਿੰਘ ਨਾਲ। ਮਾਨ ਸਿੰਘ ਨਾਲ ਉਹਨੂੰ ਪਿਆਰ ਹੋ ਗਿਆ ਅਨੀਤਾ ਨੂੰ ਤੇ ਉਸ ਤੋਂ ਬਾਅਦ ਉਹ ਜਿਹੜਾ ਪਹਿਲਾ ਘਰ ਵਾਲਾ ਉਹਨੂੰ ਛੱਡ ਕੇ ਮਾਨ ਸਿੰਘ ਨਾਲ ਵਿਆਹ ਕਰਾ ਲੈਂਦੀ ਹੈਗੀ। ਮਾਨ ਸਿੰਘ ਨਾਲ ਵਿਆਹ ਕਰਾਉਣ ਤੋਂ ਬਾਅਦ ਵਧੀਆ ਖੁਸ਼ ਰਹਿੰਦੇ ਹੈਗੇ। ਮਾਨ ਸਿੰਘ ਨਾਲ ਤੋਂ ਇੱਕ ਮੁੰਡਾ ਵੀ ਹੁੰਦਾ ਹੈਗਾ ਅਨੀਤਾ ਨੂੰ। ਉਸ ਤੋਂ ਬਾਅਦ ਮਾਨ ਸਿੰਘ ਤੋਂ ਵੀ ਇਸ ਮਤਲਬ ਵੀ ਔਰਤ ਦਾ ਦਿਲ ਭਰ ਜਾਂਦਾ ਹੈਗਾ। ਫਿਰ ਇਹਦੀ ਮੁਲਾਕਾਤ ਹੁੰਦੀ ਹੈਗੀ ਉਸੇ ਸਮੋਸੇ ਕਚੌਰੀਆਂ ਵਾਲੇ ਨਾਲ, ਜਿਹਦਾ ਨਾਮ ਸੀਗਾ ਕਾਂਸੀ ਰਾਮ। ਉਹ ਅਕਸਰ ਇਹਦੀ ਦੁਕਾਨ ਤੇ ਆਉਂਦਾ ਸੀਗਾ, ਪਰਚੂਨ ਦੀ ਦੁਕਾਨ ਸੀ ਅਨੀਤਾ ਦੀ, ਤੇ ਸੌਦਾ ਪੱਤਾ ਲੈਣ ਵਾਸਤੇ ਅਕਸਰ ਆਉਂਦਾ ਰਹਿੰਦਾ ਸੀਗਾ ਤੇ ਉੱਥੇ ਮੁਲਾਕਾਤ ਹੋ ਜਾਂਦੀ ਹੈ ਦੋਵਾਂ ਦੀ। ਦੋਵੇਂ ਮਤਲਬ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਦੇ ਆ। ਨੰਬਰ ਸ਼ੇਅਰ ਕਰਨ ਤੋਂ ਬਾਅਦ ਉਹਨਾਂ ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਇਹ ਬਹੁਤ ਮਤਲਬ ਵੀ ਬਹੁਤ ਵਾਰੀ ਰਾਤਾਂ ਤੋਂ ਦਿਨੇ ਇੱਕ ਦਿਨ ਰਾਤ ਇੱਕ ਕਰਕੇ ਸਰੀਰਕ ਸੰਬੰਧ ਬਣਾਉਂਦੇ ਸੀਗੇ। ਹੁਣ ਜਿਹੜੀ ਅਨੀਤਾ ਸੀਗੀ ਤੇ ਉਹਨੂੰ ਮਤਲਬ ਵੀ ਕਾਂਸੀ ਰਾਮ ਦਾ ਚਸਕਾ ਪੈ ਗਿਆ ਸੀਗਾ।
ਉਹਨੂੰ ਮਤਲਬ ਵੀ ਇੱਕ ਕਾਂਸੀ ਰਾਮ ਦੀ ਭੁੱਖ ਹੋ ਗਈ ਸੀਗੀ ਤੇ ਉਹ ਤਾਂ ਕਰਕੇ ਜਿਹੜਾ ਮਾਨ ਸਿੰਘ ਨੂੰ ਛੱਡ ਦਿੰਦੀ ਹੈਗੀ, ਮਤਲਬ ਵੀ ਉੱਤੋਂ ਉੱਤੋਂ ਛੱਡ ਦਿੰਦੀ ਹੈਗੀ, ਇਗਨੋਰ ਕਰਨਾ ਸਟਾਰਟ ਕਰ ਦਿੰਦੀ ਹੈਗੀ। ਮਾਨ ਸਿੰਘ ਦੀਆਂ ਦੋਵੇਂ ਪਤਨੀਆਂ ਅਲੱਗ-ਅਲੱਗ ਰਹਿੰਦੀਆਂ ਸੀਗੀਆਂ। ਜਿਹੜੀ ਅਨੀਤਾ ਸੀਗੀ, ਕਦੇ ਅਨੀਤਾ ਕੋਲ ਆਉਂਦਾ ਸੀਗਾ ਮਾਨ ਸਿੰਘ ਤੇ ਕਦੇ ਆਪਦੀ ਦੂਸਰੀ ਪਤਨੀ ਕੋਲ ਜਾਂਦਾ ਸੀਗਾ। ਤੇ ਹੁਣ ਅਕਸਰ ਉਹ ਮਤਲਬ ਜਦੋਂ ਅਨੀਤਾ ਕੋਲ ਆਉਂਦਾ ਸੀਗਾ, ਅਨੀਤਾ ਉਸ ਤੋਂ ਦੂਰ ਭੱਜਦੀ ਸੀਗੀ, ਮਤਲਬ ਵੀ ਆਪਦੇ ਆਪ ਨੂੰ ਟੱਚ ਨਹੀਂ ਕਰਨ ਦਿੰਦੀ ਸੀਗੀ ਹੁਣ। ਤੇ ਹੌਲੀ ਹੌਲੀ ਜਿਹੜਾ ਮਤਲਬ ਵੀ ਮਾਨ ਸਿੰਘ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜਾ ਮਤਲਬ ਵੀ ਹਰ ਵਕਤ ਕਾਂਸੀ ਰਾਮ ਨਾਲ ਗੱਲਾਂ ਕਰੀ ਜਾਣੀਆਂ ਇਸ ਔਰਤ ਨੇ, ਤੇ ਰਾਤ ਨੂੰ ਘਰੇ ਬੁਲਾ ਲੈਣਾ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਣੇ, ਕਦੇ ਬਾਹਰ ਚਲੇ ਜਾਣਾ, ਉੱਥੇ ਵੀ ਇਹਨੇ ਸਰੀਰਕ ਸੰਬੰਧ ਬਣਾਉਣੇ, ਤੇ ਮਾਨ ਸਿੰਘ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ। ਤੇ ਇੱਕ ਸਾਲ ਪਹਿਲਾਂ ਮਾਨ ਸਿੰਘ ਨੂੰ ਸ਼ੱਕ ਹੋ ਗਿਆ। ਮਾਨ ਸਿੰਘ ਕਹਿੰਦਾ ਵੀ ਤੂੰ ਉਸ ਬੰਦੇ ਨਾਲ ਗੱਲਬਾਤ ਨਹੀਂ ਕਰਨੀ ਕਾਂਸੀ ਰਾਮ, ਜੇ ਉਹ ਆਪਣੀ ਦੁਕਾਨ ਤੇ ਆਇਆ, ਤੇਰੀ ਦੁਕਾਨ ਤੇ ਆਇਆ, ਵੀ ਮੈਂ ਉਹਨੂੰ ਮਾਰੂੰਗਾ ਤੇ ਨਾਲੇ ਮੈਂ ਤੈਨੂੰ ਮਾਰੂੰਗਾ। ਤੇ ਪਰ ਜਿਹੜੀ ਇੱਥੇ ਅਨੀਤਾ ਸੀ ਉਹ ਨਹੀਂ ਸਮਝੀ, ਉਹ ਨਹੀਂ ਹਟੀ ਗੱਲਾਂ ਕਰਨੋਂ, ਤਾਂ ਕਰਕੇ ਇਹਨਾਂ 'ਚ ਆਪਸ 'ਚ ਲੜਾਈ ਝਗੜੇ ਰਹਿਣ ਲੱਗ ਗਏ। ਕਦੇ ਕੁੱਟਮਾਰ ਕਰਨੀ ਮਾਨ ਸਿੰਘ ਨੇ ਤੇ ਕਦੇ ਮਤਲਬ ਗਾਲੋ ਗਾਲੀ ਹੋ ਜਾਣਾ ਦੋਵਾਂ ਨੇ। ਤੇ ਹੁਣ ਅਨੀਤਾ ਇਸ ਸਭ ਤੋਂ ਅੱਕ ਚੁੱਕੀ ਸੀਗੀ। ਉਹ ਮਤਲਬ ਵੀ ਮਾਨ ਸਿੰਘ ਤੋਂ ਵੀ ਉਹਦਾ ਮਨ ਭਰ ਗਿਆ ਸੀਗਾ ਤੇ ਜਿਹੜਾ ਪਹਿਲਾ ਘਰ ਵਾਲਾ ਸੀਗਾ ਉਹ ਤੋਂ ਦਾ ਮਨ ਕਦੋਂ ਦਾ ਭਰ ਗਿਆ ਸੀਗਾ ਇਸ ਔਰਤ ਦਾ। ਹੁਣ ਅਨੀਤਾ ਇੱਕ ਪਲਾਨ ਬਣਾਉਂਦੀ ਹੈਗੀ ਤੇ ਕਾਂਸੀ ਰਾਮ ਨੂੰ ਮਤਲਬ ਵੀ ਫੋਨ ਕਰਕੇ ਕਹਿੰਦੀ ਹੈ ਵੀ ਆਪਣੇ ਰਾਹ ਦਾ ਰੋੜਾ ਬਣ ਰਿਹਾ ਹੈਗਾ ਮੇਰੇ ਘਰ ਵਾਲਾ ਮਾਨ ਸਿੰਘ, ਜੇ ਆਪਾਂ ਇਹਨੂੰ ਹਟਾ ਦਈਏ ਰਸਤੇ ਚੋਂ, ਨਾਲੇ ਇਹਦੀ ਜਾਇਦਾਦ ਆਪਣੀ ਹੋ ਜਾਊਗੀ ਤੇ ਨਾਲੇ ਆਪਾਂ ਨੂੰ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ। ਕਾਂਸੀ ਰਾਮ ਵੀ ਹਾਂ ਭਰ ਦਿੰਦਾ ਗਾ। ਉਹਨੂੰ ਇੱਕ ਤਾਂ ਲਾਲਚ ਹੁੰਦਾ ਜਾਇਦਾਦ ਦਾ ਤੇ ਦੂਸਰਾ ਉਹਨੂੰ ਮਤਲਬ ਇਹ ਸੀਗਾ ਵੀ ਮੈਨੂੰ ਅਨੀਤਾ ਵੀ ਮਿਲੂਗੀ, ਅਨੀਤਾ ਨਾਲ ਮੈਂ ਸਰੀਰਕ ਸੰਬੰਧ ਵੀ ਬਣਾਇਆ ਕਰੂੰਗਾ, ਸਾਨੂੰ ਰੋਕਣ ਵਾਲਾ ਵੀ ਕੋਈ ਨਹੀਂ ਹੋਣਾ। ਤੇ ਫਿਰ ਇਹ ਮਤਲਬ ਵੀ ਚਾਰ ਬੰਦਿਆਂ ਨੂੰ ਹਾਇਰ ਕਰਦੇ ਹੈਗੇ ਤੇ ਉਹਨੂੰ ਪੈਸੇ ਵੀ ਦਿੰਦੇ ਆ ਥੋੜ੍ਹੇ ਬਹੁਤ ਚਾਰ ਬੰਦਿਆਂ ਨੂੰ। ਤੇ ਉਸ ਤੋਂ ਬਾਅਦ ਪਲਾਨ ਬਣਾਉਂਦੇ ਹੈਗੇ ਇਹ 8 ਜੂਨ ਦਾ, 8 ਜੂਨ 2025, ਜਦੋਂ ਮਾਨ ਸਿੰਘ ਅਨੀਤਾ ਕੋਲ ਰਹਿਣ ਆਇਆ ਹੁੰਦਾ ਗਾ, ਰਾਤ ਨੂੰ ਆਉਂਦਾ ਗਾ ਉਹ। ਫਿਰ ਉਸ ਤੋਂ ਬਾਅਦ ਅਨੀਤਾ ਫੋਨ ਕਰਦੀ ਕਾਂਸੀ ਰਾਮ ਨੂੰ ਤੇ ਕਾਂਸੀ ਰਾਮ ਉਹਨਾਂ ਚਾਰ ਮਤਲਬ ਵੀ ਕਿਲਰਾਂ ਨੂੰ ਲੈ ਕੇ ਆਉਂਦਾ ਗਾ। ਦਰਵਾਜ਼ਾ ਖੋਲ੍ਹਦੀ ਹੈਗੀ ਅਨੀਤਾ, ਖੁਦ ਆਪ ਦਰਵਾਜ਼ਾ ਖੋਲ੍ਹਦੀ ਹੈਗੀ ਤੇ ਅੰਦਰ ਮਾਨ ਸਿੰਘ ਮਤਲਬ ਪਿਆ ਹੁੰਦਾ ਗਾ। ਉਸ ਤੋਂ ਬਾਅਦ ਇਹ ਚਾਰੇ ਬੰਦੇ ਉਸ ਮਾਨ ਸਿੰਘ ਤੇ ਹਮਲਾ ਬੋਲ ਦਿੰਦੇ ਹੈਗੇ। ਹਮਲੇ 'ਚ ਹੱਥੋਂ ਪਾਈ ਹੁੰਦੀ ਹੈਗੀ, ਹੱਥੋਂ ਪਾਈ ਹੁੰਦੇ ਹੁੰਦੇ 'ਚ ਮਾਨ ਸਿੰਘ ਦੇ ਮੁੱਕੀ ਵੱਜਦੀ ਹੈਗੀ, ਜਿਸ ਕਰਕੇ ਉਹਦਾ ਦੰਦ ਟੁੱਟ ਜਾਂਦਾ ਹੈਗਾ। ਇਸ ਗੱਲ ਕਰਕੇ ਉਹਨੂੰ ਮਤਲਬ ਮਾਨ ਸਿੰਘ ਦੇ ਭਰਾ ਨੂੰ ਸ਼ੱਕ ਹੋਇਆ ਸੀਗਾ, ਕਿਉਂਕਿ ਉਹਨੇ ਆਪਦੇ ਮਤਲਬ ਵੀ ਭਰਾ ਦੀ ਲਾਸ਼ ਤੇ ਦੇਖ ਲਿਆ ਸੀ, ਉਹਦਾ ਦੰਦ ਟੁੱਟਾ ਹੋਇਆ ਸੀਗਾ, ਤਾਂ ਕਰਕੇ ਉਹਨੂੰ ਸ਼ੱਕ ਹੋ ਗਿਆ ਵੀ ਇਹ ਕਿਸੇ ਨੇ ਕਤਲ ਕੀਤਾ ਹੋਇਆ ਇਹਦਾ। ਤੇ ਉਸ ਤੋਂ ਬਾਅਦ ਉਹਦਾ ਦੰਦ ਟੁੱਟ ਜਾਂਦਾ ਗਾ ਤੇ ਉਸ ਤੋਂ ਬਾਅਦ ਫਿਰ ਉਹ ਜਿਹੜੇ ਚਾਰੇ ਹਮਲਾਵਰ ਫਿਰ ਉਹ 'ਤੇ ਹਮਲਾ ਕਰ ਦਿੰਦੇ ਆ, ਜਿਸ ਕਰਕੇ ਉਹਦੀ ਮੌਤ ਹੋ ਜਾਂਦੀ ਹੈਗੀ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਮਾਨ ਸਿੰਘ ਨਹੀਂ ਰਿਹਾ, ਇਹਦੇ ਸਾਹ ਨਹੀਂ ਰਹੇ, ਤੇ ਉਹ ਚਾਰੇ ਮਤਲਬ ਉੱਥੋਂ ਭੱਜ ਜਾਂਦੇ ਹੈਗੇ। ਤੇ ਅਨੀਤਾ ਉਸ ਟਾਈਮ ਮਤਲਬ ਵੀ ਕੇਰਾਂ ਤਾਂ ਸੌਂ ਜਾਂਦੀ, ਉਹ ਤੋਂ ਬਾਅਦ ਸੁਬਾਹ ਉੱਠਣ ਸਾਰ ਉਹ ਡਰਾਮਾ ਜਿਹੜਾ ਸ਼ੁਰੂ ਕਰਦੀ ਹੈਗੀ, ਉੱਚੀ ਉੱਚੀ ਰੌਲਾ ਪਾਉਣ ਦਾ, ਗੁਆਂਢੀ ਇਕੱਠੇ ਕਰਨ ਦਾ, ਤੇ ਉਸ ਤੋਂ ਬਾਅਦ ਮਤਲਬ ਵੀ ਇਹ ਕਹਿਣਾ ਵੀ ਮੈਨੂੰ ਕੁਛ ਨਹੀਂ ਪਤਾ ਲੱਗਿਆ ਵੀ ਰਾਤ ਕੀ ਹੋ ਗਿਆ।
ਹੁਣ ਜਿਹੜਾ ਮਤਲਬ ਵੀ ਉਹਨਾਂ ਤਿੰਨਾਂ ਦੀ ਭਾਲ ਕਰਦੀ ਹੈਗੀ ਪੁਲਿਸ, ਜਿਹੜੇ ਚਾਰ ਕੰਟਰੈਕਟ ਮਤਲਬ ਵੀ ਕਿਲਰ ਸੱਦੇ ਸੀਗੇ ਕਾਂਸੀ ਰਾਮ ਨੇ, ਤਿੰਨ ਫੜੇ ਜਾਂਦੇ ਹੈਗੇ ਤੇ ਨਾਲੇ ਕਾਂਸੀ ਰਾਮ ਨੂੰ ਮਤਲਬ ਵੀ ਪੁਲਿਸ ਫੜ ਲੈਂਦੀ ਹੈਗੀ, ਅਨੀਤਾ ਨੂੰ ਪੁਲਿਸ ਫੜ ਲੈਂਦੀ ਹੈ। ਤੇ ਉਸ ਤੋਂ ਬਾਅਦ ਹੁਣ ਮਤਲਬ ਅੱਗੇ ਦੇਖੋ ਕੇਸ 'ਚ ਕੀ ਬਣਦਾ, ਜੋ ਜਿਵੇਂ ਜਿਵੇਂ ਅਪਡੇਟ ਆਊਗੀ ਮੈਂ ਉਹ ਤੁਹਾਡੇ ਨਾਲ ਸਾਂਝੀ ਕਰੂੰਗਾ ਇਸ ਕੇਸ ਦੀ। ਅਨੀਤਾ ਨੂੰ ਤਾਂ ਸਜ਼ਾ ਹੋਊ ਹੋਊਗੀ, ਕਾਂਸੀ ਰਾਮ ਨੂੰ ਵੀ ਸਜ਼ਾ ਬਣਦੀ ਹੈਗੀ ਤੇ ਜਿਹੜੇ ਤਿੰਨ ਕੰਟਰੈਕਟ ਕਿਲਰ ਸੱਦੇ ਸੀਗੇ ਉਹ ਤਿੰਨ ਤਾਂ ਫੜੇ ਗਏ, ਇੱਕ ਜਿਹੜਾ ਸੀਗਾ ਉਹ ਮਤਲਬ ਪੁਲਿਸ ਉਹਦੀ ਹਜੇ ਤੱਕ ਭਾਲ ਕਰ ਰਹੀ ਹੈ। ਧੰਨਵਾਦ ਅੱਜ ਦੀ ਮੇਰੀ ਪੂਰੀ ਸਟੋਰੀ ਸੁਣਨ ਲਈ। ਜੇ ਸਟੋਰੀ 'ਚ ਕੁਝ ਸਿੱਖਣ ਨੂੰ ਮਿਲਿਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਲੀਜ਼। ਧੰਨਵਾਦ ਸਟੋਰੀਆਂ ਸੁਣਨ ਲਈ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਅੱਜ ਦੀ ਸਟੋਰੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ, ਕਿਵੇਂ ਇੱਕ ਮਤਲਬ ਵੀ ਔਰਤ ਪਹਿਲਾਂ ਲਵ ਮੈਰਿਜ ਕਰਾਉਂਦੀ ਹੈਗੀ, ਉਸ ਤੋਂ ਬਾਅਦ ਉਹ ਲਵ ਮੈਰਿਜ ਜਿਹਦੇ ਨਾਲ ਕਰਾਈ ਆ ਉਹਦਾ ਉਹ ਤੋਂ ਵੀ ਮਨ ਭਰ ਜਾਂਦਾ ਗਾ। ਫਿਰ ਉਹ ਮਤਲਬ ਇੱਕ ਹੋਰ ਬੰਦੇ ਨਾਲ ਲਵ ਮੈਰਿਜ ਕਰਦੀ ਹੈਗੀ, ਉਦੋਂ ਤੋਂ ਵੀ ਉਸ ਔਰਤ ਦਾ ਮਨ ਭਰ ਜਾਂਦਾ ਗਾ। ਫਿਰ ਉਹ ਮਤਲਬ ਇੱਕ ਕਚੋਰੀ ਵਾਲੇ, ਇੱਕ ਮਤਲਬ ਕਰੋੜਪਤੀ ਬੰਦਾ ਛੱਡ ਕੇ ਕਚੋਰੀ ਸਮੋਸਿਆਂ ਵਾਲੇ ਨਾਲ ਉਹ ਮਤਲਬ ਵੀ ਅਫੇਅਰ ਕਰਦੀ ਹੈਗੀ, ਸਰੀਰਕ ਸੰਬੰਧ ਬਣਾਉਂਦੀ ਹੈ। ਉਹ ਕਹਾਵਤ ਸੱਚੀ ਕਰਤੀ ਉਸ ਔਰਤ ਨੇ ਵੀ ਬੰਦਾ ਸਾਰਾ ਕੁਝ ਛੱਡ ਕੇ, ਮਤਲਬ ਸੋਹਣੀ ਸੁਨੱਖੀ ਮਤਲਬ ਬੁੜੀ ਛੱਡ ਕੇ, ਮਤਲਬ ਵੀ ਬੰਦਾ ਛੱਡ ਕੇ, ਕਰੋੜਪਤੀ ਛੱਡ ਕੇ, ਪੈਸਾ ਛੱਡ ਕੇ ਕਿਵੇਂ ਇੱਕ ਗਧੀ ਦੇ ਦਿਲ ਆ ਗਿਆ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਤੇ ਉਹਨਾਂ ਬੱਚਿਆਂ ਦਾ ਕੀ ਕਸੂਰ ਸੀਗਾ ਜਿਹੜੇ ਮਤਲਬ ਵੀ ਮਾਨ ਸਿੰਘ ਦੇ ਹੋਇਆ ਸੀਗਾ, ਤੇ ਨਾਲੇ ਉਹ ਬੱਚੇ ਰੁਲ ਗਏ ਤੇ ਨਾਲੇ ਇੱਕ ਵਿਚਾਰੇ ਮਤਲਬ ਬੇਕਸੂਰ ਬੰਦੇ ਦੀ ਜਾਨ ਗਈ।